ਭੁੱਲਰ ਮਾਮਲੇ 'ਚ ਵੱਡਾ ਖੁਲਾਸਾ, ਕਿਹੜੇ ਜੱਜ ਸੀਬੀਆਈ ਦੀ ਰਡਾਰ ਤੇ? ਦੋ ਦਰਜਨ ਪੀਸੀਐਸ, ਪੀਪੀਐਸ, ਆਈਏਐਸ ਤੇ ਆਈਪੀਐਸ ਅਧਿਕਾਰੀਆਂ ਨੂੰ ਸੰਮਣ ਕਰੇਗੀ ਸੀਬੀਆਈ। ਭੁੱਲਰ ਤੇ ਕਿਰਸਾਨੂ ਨੂੰ ਆਹਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਕਰੇਗੀ ਸੀਬੀਆਈ। ਚਿੱਟੇ ਦਾ ਪਰਚਾ ਪਾਉਣਾ, ਐਫ ਆਈ ਆਰ ਚੋਂ ਨਾ ਕਢਾਉਣਾ, ਸੁਣੋ ਦਲਾਲ ਕਿਰਸਾਨੂ ਦੇ ਘਟੀਆ ਕੰਮ।
Pro Punjab Tv ਤੁਸੀਂ ਵੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਮਨਦੀਪ ਜੋਤ ਸਿੰਘ। ਦੋਸਤੋ, ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ ਤੇ ਹੁਣ ਉਹਨਾਂ ਦੀਆਂ ਮੁਸ਼ਕਲਾਂ ਇਸ ਕਦਰ ਵੱਧ ਚੁੱਕੀਆਂ ਨੇ। ਬਹੁਤ ਵੱਡੀ ਅਪਡੇਟ ਇਸ ਕੇਸ ਦੇ ਵਿੱਚ ਤੁਹਾਨੂੰ ਦੇਣ ਜਾ ਰਹੇ ਹਾਂ, ਬਹੁਤ ਵੱਡੇ ਖੁਲਾਸੇ ਇਸ ਰਿਪੋਰਟ ਦੇ ਵਿੱਚ ਤੁਹਾਨੂੰ ਦੇਵਾਂਗੇ ਔਰ ਤੁਸੀਂ ਇਹ ਰਿਪੋਰਟ ਐਂਡ ਤੱਕ ਸੁਣਨੀ ਹੈ। ਐਂਡ ਤੱਕ ਕਿਉਂ ਸੁਣਨੀ ਲਾਜ਼ਮੀ ਹੈ? ਕਿਉਂਕਿ ਇਸ ਦੇ ਵਿੱਚ ਜਿਹੜੀਆਂ ਗੱਲਾਂ ਤੁਹਾਨੂੰ ਅੱਜ ਅਸੀਂ ਦੱਸਾਂਗੇ, ਇਹ ਗੱਲਾਂ ਪਹਿਲਾਂ ਨਹੀਂ ਕਦੇ ਹੋਈਆਂ। ਇਹ ਗੱਲਾਂ ਉਹ ਅਪਡੇਟ ਹੈ ਜਿਹੜੀ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਇਸ ਕਦਰ ਵੀ ਭ੍ਰਿਸ਼ਟਾਚਾਰ ਫੈਲਿਆ ਹੋਇਆ ਹੈ, ਕਿ ਪੰਜਾਬ ਦੇ ਵਿੱਚ ਇਸ ਕਦਰ ਇਹ ਕਰਪਸ਼ਨ ਦਾ ਕੰਮ ਚੱਲਦਾ ਹੈ। ਐਡੇ ਵੱਡੇ ਰੈਂਕ ਤੇ ਬੈਠੇ ਅਧਿਕਾਰੀ ਕਿਵੇਂ ਕਰੋੜਾਂ ਅਰਬਾਂ ਰੁਪਈਆ ਬਣਾ ਰਹੇ ਨੇ, ਇਹ ਤੁਹਾਨੂੰ ਅਸੀਂ ਇਸ ਰਿਪੋਰਟ ਦੇ ਵਿੱਚ ਦੱਸਾਂਗੇ। ਸਭ ਤੋਂ ਵੱਡੀ ਗੱਲ, ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਵੱਡੀ ਅਪਡੇਟ ਇਹ ਹੈ, ਕੱਲ ਕਿਰਸਾਨੂ ਦਾ ਰਿਮਾਂਡ ਲਿਆ ਸੀ ਔਰ ਅੱਜ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੂੰ ਦੁਬਾਰੇ ਫੇਰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਹੈ। ਦੁਬਾਰਾ ਫਿਰ ਚੌਦਾਂ ਦਿਨ ਹੋਰ ਬੁੜੈਲ ਜੇਲ੍ਹ ਦੇ ਵਿੱਚ ਲਾਉਣੇ ਪੈਣਗੇ, ਕਿਉਂਕਿ ਰਿਮਾਂਡ ਦੀਆਂ ਗੱਲਾਂ ਚੱਲ ਰਹੀਆਂ ਸੀ ਕਿ ਹੁਣ ਹਰਚਰਨ ਸਿੰਘ ਭੁੱਲਰ ਹੋਣਾ ਦਾ ਵੀ ਰਿਮਾਂਡ ਲੈ ਸਕਦੀ ਹੈ ਸੀਬੀਆਈ। ਪਰ ਸੀਬੀਆਈ, ਜਿਵੇਂ ਤੁਹਾਨੂੰ ਦੋਸਤੋ ਪਹਿਲਾਂ ਦੱਸਿਆ, ਪਹਿਲੇ ਦਿਨ ਤੋਂ ਤੁਹਾਨੂੰ ਇੱਕੋ ਚੀਜ਼ ਦੱਸੀ ਹੋਈ ਹੈ ਕਿ ਸੀਬੀਆਈ ਨੇ ਇਨੀਸ਼ੀਅਲੀ ਇਹ ਗੱਲ ਕਹੀ ਸੀ ਕੋਰਟ ਦੇ ਵਿੱਚ ਕਿ ਸਾਨੂੰ ਹਜੇ ਰਿਮਾਂਡ ਦੀ ਫਿਲਹਾਲ ਲੋੜ ਨਹੀਂ ਹੈ, ਸਾਡੇ ਕੋਲ ਜਿੰਨੀ ਕੁ ਇਨਫੋਰਮੇਸ਼ਨ ਹੈ ਉਹ ਬਹੁਤ ਜ਼ਿਆਦਾ ਹੈ, ਜਿੰਨਾ ਸਾਡਾ ਕੰਮ ਹੈ ਉਨੀ ਇਨਫੋਰਮੇਸ਼ਨ ਸਾਨੂੰ ਮਿਲ ਚੁੱਕੀ ਹੈ ਔਰ ਇਸ ਤੋਂ ਬਾਅਦ ਹੋਰ ਵੀ ਜਿਹੜੀ ਇਨਫੋਰਮੇਸ਼ਨ ਸਾਨੂੰ ਚਾਹੀਦੀ ਹੋਊ, ਜੋ ਕੁਝ ਅਸੀਂ ਇਸ ਤੋਂ ਬਾਅਦ ਕਨਫਰਮ ਕਰਨਾ ਹੋਊ, ਉਹ ਚੀਜ਼ਾਂ ਅਸੀਂ ਫਿਰ ਰਿਮਾਂਡ ਲੈਵਾਂਗੇ। ਕਿਉਂਕਿ ਚਾਲੀ ਦਿਨਾਂ ਤੁਹਾਨੂੰ ਪ੍ਰੋਸੀਜਰ ਦੱਸਿਆ ਕਿ ਚਾਲੀ ਦਿਨਾਂ ਦੇ ਅੰਦਰ ਅੰਦਰ ਸੀਬੀਆਈ ਰਿਮਾਂਡ ਲੈ ਸਕਦੀ ਹੁੰਦੀ ਹੈ। ਹੁਣ ਦੋਸਤੋ, ਜਿਹੜੀਆਂ ਨਵੀਆਂ ਗੱਲਾਂ ਅੱਜ ਨਿਕਲੀਆਂ ਨੇ, ਉਹ ਇਹਨਾਂ ਸਾਰਿਆਂ ਦੇ ਪਰਦੇ ਫਾਸ਼ ਕਰਦੀਆਂ ਕਿ ਕਿਵੇਂ ਇਹ ਵੱਡੇ ਰੈਂਕਾਂ ਤੇ ਵੱਡੇ ਅਹੁਦਿਆਂ ਤੇ ਰਹਿੰਦੇ ਹੋਏ ਇੰਨੀਆਂ ਭੈੜੀਆਂ ਕਰਤੂਤਾਂ ਕੀਤੀਆਂ ਕਿ ਇੰਨਾ ਰੁਪਈਆ ਬਣਾਇਆ, ਇੰਨਾ ਆਪਦਾ ਸਾਮਰਾਜ ਖੜਾ ਕਰ ਲਿਆ। ਆਮ ਬੰਦੇ ਦੀ ਪੁੱਗਤ ਕਿੱਥੇ ਰਹਿ ਜਾਂਦੀ ਹੈ ਫਿਰ? ਇਹ ਗੱਲਾਂ ਸਾਰੀਆਂ ਸਾਨੂੰ ਦੇਖਣੀਆਂ ਪੈਣਗੀਆਂ। ਸਭ ਤੋਂ ਪਹਿਲੀ ਗੱਲ ਹੁਣ ਤੁਹਾਨੂੰ ਇਸ ਦੇ ਵਿੱਚ ਅਪਡੇਟ ਜਿਹੜੀ ਮੈਂ ਦੇ ਰਿਹਾ, ਇਹ ਅਪਡੇਟ ਇਹ ਹੈ ਜੋ ਸਾਨੂੰ ਸੋਰਸਸ ਦੇ ਕੋਲੋਂ ਪਤਾ ਲੱਗੀਆਂ, ਸੀਬੀਆਈ ਦੇ ਸੋਰਸਾਂ ਦੇ ਕੋਲੋਂ ਪਤਾ ਲੱਗੀਆਂ, ਬਹੁਤ ਸਾਰੇ ਸੋਰਸਸ ਸਾਨੂੰ ਜੋ ਜਾਣਕਾਰੀ ਦੇ ਰਹੇ ਨੇ, ਉਹਨਾਂ ਦੇ ਵਿੱਚ ਪਹਿਲੀ ਗੱਲ ਇਹ ਆ ਰਹੀ ਹੈ ਕਿ ਹੁਣ ਕਿਉਂਕਿ ਕਿਰਸਾਨੂ ਰਿਮਾਂਡ ਤੇ ਹੈ ਤੇ ਹਰਚਰਨ ਸਿੰਘ ਭੁੱਲਰ ਦੂਜੀ ਵਾਰ ਨਿਆਂਇਕ ਹਿਰਾਸਤ ਤੇ ਨੇ, ਹੁਣ ਕੀ ਹੋਣ ਵਾਲਾ ਦੋਸਤੋ? ਹੁਣ ਜਿਹੜਾ ਕਿਰਸਾਨੂ ਤੇ ਭੁੱਲਰ ਨੂੰ ਆਹਮੋ ਸਾਹਮਣੇ ਕੀਤਾ ਜਾਊਗਾ।
ਦੋਨੇ ਕਰਪਟ ਬੰਦਿਆਂ ਨੂੰ ਜਦੋਂ ਆਹਮੋ ਸਾਹਮਣੇ ਕੀਤਾ ਗਿਆ ਤਾਂ ਫਿਰ ਕਿਹੜੇ ਰਾਜ ਇਹ ਉਗਲਦੇ ਨੇ, ਇਹ ਦੇਖਣਾ ਹੋਊਗਾ। ਇਹ ਤੁਹਾਨੂੰ ਅੱਜ ਤੋਂ ਮੈਂ ਦੋ ਰਿਪੋਰਟਾਂ ਪਹਿਲਾਂ ਜਿਹੜੀਆਂ ਬਣਾਈਆਂ ਸੀ ਉਸ ਦੇ ਵਿੱਚ ਵੀ ਜ਼ਿਕਰ ਕੀਤਾ ਸੀ ਹਲਕਾ ਜਿਹਾ, ਪਰ ਇਹ ਜ਼ਿਕਰ ਜਿਹੜਾ ਉਸ ਸਮੇਂ ਜਿਹੜਾ ਕੀਤਾ ਸੀ ਉਹ ਅੱਜ ਕਨਫਰਮ ਹੋ ਗਿਆ ਕਿ ਹੁਣ ਇਹਨਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਜਾਊਗੀ। ਕਿਉਂਕਿ ਦੋਸਤੋ ਬਹੁਤ ਸਾਰੀਆਂ ਗੱਲਾਂ ਹੁੰਦੀਆਂ। ਸਪੋਜ਼ ਕਰੋ ਕਿਰਸਾਨੂ ਕੁਝ ਕਹਿ ਰਿਹਾ, ਕਿਰਸਾਨੂ ਨੇ ਰਿਮਾਂਡ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕਹੀਆਂ, ਬਹੁਤ ਅਫਸਰਾਂ ਦਾ ਨਾਂ ਲਿਆ, ਬਹੁਤ ਕੁਝ ਕਿਹਾ, ਪਰ ਜਦੋਂ ਉਹੀ ਗੱਲ ਭੁੱਲਰ ਤੋਂ ਪੁੱਛੀ ਜਾਵੇ ਫਿਰ ਭੁੱਲਰ ਕਈ ਵਾਰ ਮੰਨੇ ਨਾ, ਜਾਂ ਕਿਰਸਾਨੂ ਭੁੱਲਰ ਦੀ ਗੱਲ ਨਾ ਮੰਨੇ, ਆਪਸੀ ਜਿਹੜਾ ਗੱਲਾਂ ਰਲਣ ਨਾ, ਕਿ ਆਖਰਕਾਰ ਗੱਲ ਕੀ ਸੀ, ਕਿਉਂਕਿ ਉਲਝਾ ਵੀ ਲੈਂਦੇ ਨੇ ਨਾ ਇਹ। ਇਹ ਏਡੇ ਕੁ ਸ਼ਾਤਰ ਹੁੰਦੇ ਨੇ, ਇਹ ਇਨਵੈਸਟੀਗੇਸ਼ਨ ਏਜੰਸੀਆਂ ਨੂੰ ਵੀ ਉਲਝਾਉਣ ਦੀ ਕੋਸ਼ਿਸ਼ ਕਰਦੇ ਨੇ, ਗੱਲ ਹੋਰ ਹੀ ਕਿਧਰੇ ਲੈ ਜਾਂਦੇ ਨੇ। ਇਹ ਗੱਲਾਂ ਫਿਰ ਕਦੋਂ ਸਹੀ ਹੁੰਦੀਆਂ ਨੇ? ਜਦੋਂ ਆਹਮੋ ਸਾਹਮਣੇ ਬਿਠਾਇਆ ਜਾਊਗਾ, ਜਦੋਂ ਇੱਕ ਸਵਾਲ ਹੋਊਗਾ, ਉਹੀ ਸਵਾਲ ਦਾ ਜਵਾਬ ਕਿਰਸਾਨੂ ਦਊ, ਉਹੀ ਸਵਾਲ ਦਾ ਜਵਾਬ ਫਿਰ ਭੁੱਲਰ ਨੇ ਦੇਣਾ। ਜੇ ਉੱਥੇ ਮਿਸਮੈਚ ਹੋ ਗਿਆ ਤਾਂ ਫੇਰ ਸੀਬੀਆਈ ਫੇਰ ਸਖਤੀ ਕਰੂ ਕਿ ਦੱਸੋ ਭਾਈ ਕਿਹੜਾ ਝੂਠ ਬੋਲਦਾ, ਦੱਸੋ ਕਿਹੜਾ ਸੱਚ ਬੋਲਦਾ। ਇਹਨੂੰ ਕਹਿੰਦੇ ਆ ਕਨਫਰੰਟ ਕਰਨਾ। ਦੋਨਾਂ ਨੂੰ ਕਨਫਰੰਟ ਕੀਤਾ ਜਾਊਗਾ, ਇੱਕ ਦੂਜੇ ਦੇ ਸਾਹਮਣੇ ਬਿਠਾਇਆ ਜਾਊਗਾ ਕਿ ਆ ਜਾਓ ਹੁਣ ਦੱਸੋ ਆਹ ਸਵਾਲਾਂ ਦੇ ਜਵਾਬ ਕੀ ਨੇ। ਕਿਉਂਕਿ ਬਹੁਤ ਵਾਰ ਹੁੰਦਾ ਨਾ ਕ੍ਰਿਮੀਨਲ ਮਾਈਂਡ ਜਿਹੜਾ ਬੰਦਾ ਹੁੰਦਾ ਦੋਸਤੋ, ਜਦੋਂ ਜਿਸਨੇ ਸੋਚ ਹੀ ਲਿਆ ਕਿ ਆਪਾਂ ਤਾਂ ਕ੍ਰਾਈਮ ਹੀ ਕ੍ਰਾਈਮ ਕਰਨਾ ਹੈ। ਕਿਰਸਾਨੂ ਵਰਗਿਆਂ ਨੇ ਦਲਾਲ ਕੀ ਦਲਾਲੀ ਕੀਤੀ ਹੈ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਹੋਰ ਸ਼ਬਦ ਵੀ ਕਹਿੰਦੇ ਆ, ਪਰ ਅਸੀਂ ਉਹ ਸ਼ਬਦ ਨਹੀਂ ਵਰਤਾਂਗੇ, ਡੀਲਰ ਸ਼ਬਦ ਕਹਿ ਲਓ, ਦਲਾਲ ਕਹਿ ਲਓ। ਜਦੋਂ ਕਿਰਸਾਨੂ ਇੰਨੇ ਭੈੜੇ ਭੈੜੇ ਕੰਮ ਕਰਾਉਂਦਾ ਰਿਹਾ ਹੈ, ਇੰਨਾ ਰੁਪਈਆ ਬਣਾਉਂਦਾ ਰਿਹਾ ਹੈ, ਫਿਰ ਇਹਨਾਂ ਦਾ ਦਿਮਾਗ ਤੁਸੀਂ ਦੇਖੋ ਕਿੰਨਾ ਚੱਲਦਾ ਹੋਊਗਾ। ਇਹ ਕੋਈ ਜ਼ਰੂਰੀ ਥੋੜ੍ਹੀ ਹੈ ਕਿ ਇਹ ਸਾਰਾ ਕੁਝ ਇੱਕੋ ਟਾਈਮ ਤੇ ਸਹੀ ਦੱਸ ਦੇਣਗੇ। ਇਹ ਸਾਰਾ ਕੁਝ ਫਿਰ ਕਨਫਰਮ ਕਿਵੇਂ ਹੋਊਗਾ? ਇਹ ਉਦੋਂ ਕਨਫਰਮ ਹੋਊਗਾ ਜਦੋਂ ਦੋਨੇ ਕੁਰਸੀ ਦੇ ਉੱਤੇ ਇੱਕ ਦੂਜੇ ਦੇ ਸਾਹਮਣੇ ਬੈਠੇ ਤੇ ਆਸੇ-ਪਾਸੇ ਦੇ ਖੜੇ ਹੋਏ ਸੀਬੀਆਈ ਦੇ ਆਫੀਸਰ, ਫਿਰ ਪਤਾ ਲੱਗੂ ਕਿਹੜੇ ਭਾਅ ਵਿਕਦੀ ਹੈ। ਹੁਣ ਇਹੀ ਗੱਲ ਹੈ ਜੋ ਸੋਰਸਸ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਉਧਰੋਂ ਕਿਰਸਾਨੂ ਦੇ ਜਿਹੜੇ ਰਿਮਾਂਡ ਦੇ ਦਿਨ ਹੋਣਗੇ, ਉਧਰੋਂ ਨਿਆਇਕ ਹਿਰਾਸਤ ਵਾਲੇ ਜਿਹੜੇ ਦਿਨ ਹੋਣਗੇ, ਉਹ ਸਾਰੇ ਜਦੋਂ ਦਿਨਾਂ ਦੇ ਵਿੱਚੋਂ ਕੁਝ ਦਿਨ ਕੱਢੇ ਜਾਣਗੇ ਕਿ ਭਾਈ ਆਹਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਕਰੀਏ। ਜਦੋਂ ਇੰਟਰੋਗੇਟ ਕਰਨਗੇ, ਪੁੱਛਣਗੇ ਕੁਛ, ਫੇਰ ਕੋਈ ਵੀ ਦੋਨਾਂ ਦੇ ਵਿੱਚੋਂ ਇੱਕ ਗੱਲ ਤੇ ਹੀ ਖੜੂਗਾ ਨਾ, ਇਹ ਤਾਂ ਨਹੀਂ ਨਾ ਕੋਈ ਜਵਾਬ ਅਲੱਗ-ਅਲੱਗ ਦਊਗਾ ਜਦੋਂ ਰਲੇ ਹੀ ਸਾਰੇ ਇੱਕੋ ਜਿਹੇ ਹੋਏ ਨੇ। ਫਿਰ ਪਤਾ ਲੱਗੂਗਾ ਕਿ ਕਿਹੜੇ ਅਫਸਰ ਸੀ, ਕਿਹੜੇ ਹੋਰ ਅਫਸਰ ਸੀ ਜਿਨ੍ਹਾਂ ਦਾ ਕਿਰਸਾਨੂ ਖਾਸ ਸੀ, ਕਿਰਸਾਨੂ ਕੰਮ ਕਰਾਉਂਦਾ ਸੀ। ਫਿਰ ਸੀਬੀਆਈ ਵੀ ਪੁੱਛੂ ਵੀ ਹਾਂ ਭੁੱਲਰ ਜੀ ਦੱਸੋ ਕੀ ਕੰਮ ਕੀਤੇ ਨੇ, ਕਿਹੜੇ ਪਰਚੇ ਕੈਂਸਲ ਕੀਤੇ, ਕਿਹੜੇ ਪਰਚੇ ਨਵੇਂ ਪਾਏ, ਕਿਹੜੇ ਪਰਚੇ ਝੂਠੇ ਪਾਏ, ਕਿਹੜੇ ਪਰਚੇ ਸੌਰਟ ਆਊਟ ਕਰਾਏ, ਕਿਰਸਾਨੂ ਨੇ ਕਿੰਨੇ ਰੁਪਏ ਲਏ, ਫਲਾਨੇ ਮਾਮਲੇ ਦੇ ਵਿੱਚ ਕਿੰਨੇ ਰੁਪਏ ਲਏ, ਫਲਾਨੇ ਮਾਮਲੇ ਦੇ ਵਿੱਚ ਤੁਹਾਨੂੰ ਕਿੰਨੇ ਬਣੇ, ਕਿਰਸਾਨੂ ਨੂੰ ਕਿੰਨੇ ਬਣੇ ਤੇ ਕਿਹਦੇ ਤੋਂ ਇਹ ਰੁਪਏ ਲਏ।
ਗੋਲਡ ਦੀ ਗੱਲ ਚੱਲੀ ਆ ਨਾ, ਕਿੱਥੋਂ ਸੋਨਾ ਲਿਆ ਭਾਈ, ਕਿਹੜੇ ਜੁਐਲਰ ਤੋਂ ਲਿਆ ਸੋਨਾ? ਕੀ ਕੋਈ ਡਰਾ ਧਮਕਾ ਕੇ ਲਿਆ, ਕੀ ਕੋਈ ਪਾਵਰ ਦੇ ਜ਼ੋਰ ਤੇ ਲਿਆ? ਤੇ ਫਿਰ ਕਿਰਸਾਨੂ ਵੀ ਇਸ ਜਗ੍ਹਾ ਦੇ ਉੱਪਰ ਆ ਕੇ ਫਸੂਗਾ। ਕਿਉਂ ਫਸੂਗਾ? ਕਿਉਂਕਿ ਕਿਰਸਾਨੂ ਫਿਰ ਕੋਈ ਲੂਪ ਹੋਲ ਨਹੀਂ ਲੱਭ ਸਕੂਗਾ। ਸੀਬੀਆਈ ਦੇ ਅਫਸਰ ਜਦੋਂ ਫਿਰ ਕੜਿੱਕੀ 'ਚ ਫਸਾਉਣਗੇ, ਫੇਰ ਨਾ ਇਹ ਨਵੇਂ ਦੱਸਣਗੇ ਤੇ ਫੇਰ ਇਹ ਕੇਸ ਵੀ ਦੱਸਣਗੇ ਕਿ ਆਹ ਕੇਸ ਦੇ ਵਿੱਚ ਸਰ ਅਸੀਂ ਇਹਨੂੰ ਰੁਪਏ ਦਿੱਤੇ, ਇੱਥੋਂ ਰੁਪਏ ਲਏ, ਇੰਨਾ ਸਾਡਾ ਹਿੱਸਾ, ਇੰਨਾ ਭੁੱਲਰ ਦਾ ਹਿੱਸਾ, ਇੰਨਾ ਫਲਾਨੇ ਅਫਸਰ ਦਾ ਹਿੱਸਾ, ਇੰਨਾ ਫਲਾਨੇ ਲੀਡਰ ਦਾ ਹਿੱਸਾ ਵੀ ਹੋ ਸਕਦਾ ਹੈ। ਇਹ ਸਾਰੀਆਂ ਚੀਜ਼ਾਂ ਫਿਰ ਭੇਤ ਖੁੱਲਣਗੇ। ਤਾਂ ਹੀ ਮੈਂ ਕਹਿ ਰਿਹਾ ਦੋਸਤੋ, ਸੀਬੀਆਈ ਨਾ ਜਦੋਂ ਹੱਥ ਪਾਉਂਦੀ ਹੈ ਫਿਰ ਉਹ ਪੱਕੇ ਪੈਰੀ ਪਾਉਂਦੀ ਹੈ। ਤੁਹਾਨੂੰ ਮੈਂ ਇੱਕ ਗੱਲ ਦੱਸੀ ਸੀ ਪਹਿਲਾਂ ਰਿਪੋਰਟ ਦੇ ਵਿੱਚ ਕਿ ਡੀਏ ਦਾ ਕੇਸ ਪੈ ਚੁੱਕਿਆ। ਹੁਣ ਡੀਏ ਦੇ ਕੇਸ ਦੀ ਜਿਹੜੀ ਡਿਸਪ੍ਰੋਪੋਰਸ਼ਨੇਟ ਐਸੈਟ ਦੀ ਜਿਹੜੀ ਐਫ ਆਈ ਆਰ ਸੀ ਉਹ ਵੀ ਆਈ ਹੈ ਦੇਖੋ। ਤੇ ਜਦੋਂ ਸੀਬੀਆਈ ਡੀਏ ਦਾ ਕੇਸ ਪਾਉਂਦੀ ਹੈ, ਵੈਸੇ ਤਾਂ ਇਹ ਲੀਡਰ ਤੁਸੀਂ ਸੁਣਿਆ ਹੋਊ ਨਾ ਹਰੇਕ ਸਪੀਚਾਂ 'ਚ ਕਹਿ ਦਿੰਦੇ ਨੇ ਕਿ ਡੀਏ ਦਾ ਕੇਸ ਤਾਂ ਜੀ ਐਂ ਹੁੰਦਾ, ਡੀਏ ਦਾ ਕੇਸ ਤਾਂ ਸਰਕਾਰਾਂ ਬਦਲਦੀਆਂ, ਨਵੇਂ ਪਾ ਜਾਂਦੇ ਨੇ, ਪੁਰਾਣੀਆਂ ਸਰਕਾਰਾਂ ਦੇ ਬੰਦੇ ਜਿਹੜੇ ਹੁੰਦੇ ਨੇ ਉਹਨਾਂ ਦੇ ਕੇਸ ਪੈ ਜਾਂਦਾ, ਡੀਏ ਦਾ ਕੇਸ ਤਾਂ ਐਵੇਂ ਹੀ ਹੁੰਦਾ। ਪਰ ਜਦੋਂ ਦੋਸਤੋ ਡੀਏ ਦਾ ਕੇਸ ਸੀਬੀਆਈ ਪਾਉਂਦੀ ਹੈ, ਉਦੋਂ ਬੰਦੇ ਨੂੰ ਰਾਹ ਨਹੀਂ ਲੱਭਦਾ ਭੱਜਣ ਦੇ ਲਈ। ਕਿਉਂ? ਕਿਉਂਕਿ ਫਿਰ ਸੈਂਟਰਲ ਏਜੰਸੀਆਂ ਆ ਜਾਂਦੀਆਂ ਨੇ ਨਾ, ਉੱਥੋਂ ਹੀ ਫਿਰ ਈਡੀ ਚੱਲਦੀ ਹੈ ਨਾਲ, ਉੱਥੋਂ ਹੀ ਫਿਰ ਟੈਕਸੇਸ਼ਨ ਡਿਪਾਰਟਮੈਂਟ ਚੱਲਦਾ। ਤੁਸੀਂ ਯਾਦ ਕਰੋ ਚੌਟਾਲਾ ਪਰਿਵਾਰ, ਚੌਟਾਲਾ ਪਰਿਵਾਰ ਤੇ ਡੀਏ ਦਾ ਕੇਸ ਜਿਹੜਾ ਪਾਇਆ ਸੀ ਨਾ, ਸੀਬੀਆਈ ਨੇ ਪਾਇਆ ਸੀ। ਤੇ ਤੁਸੀਂ ਦੇਖ ਲਓ ਕੀ ਹਾਲ ਹੋਇਆ ਫਿਰ ਚੌਟਾਲੇ ਪਰਿਵਾਰ ਦਾ, ਕੀ ਹਾਲ ਹੋਇਆ, ਕਿੰਨੀ ਕਿੰਨੀ ਸਜ਼ਾ ਭੁਗਤਣੀ ਪਈ ਹੈ। ਉਹ ਕੋਈ ਇਹ ਨਹੀਂ ਸੀ ਉਹਨਾਂ ਦੀ ਸਟੇਟ ਦੀ, ਹਰਿਆਣੇ ਦੀ ਕਿਸੇ ਏਜੰਸੀ ਨੇ ਨਹੀਂ ਪਾਇਆ, ਉਹ ਸੈਂਟਰ ਨੇ ਪਾਇਆ ਸੀ। ਕਿਉਂਕਿ ਲੋਕਲ ਥਾਵਾਂ ਦੇ ਉੱਪਰ ਤਾਂ ਇਹ ਫਿਰ ਸੈਟਿੰਗਾਂ ਕਰ ਜਾਂਦੇ ਨੇ ਨਾ, ਆਪਣੀ ਸਟੇਟ ਦੇ ਵਿੱਚ ਤਾਂ ਇਹ ਸੈਟਿੰਗਾਂ ਕਰ ਜਾਂਦੇ ਆ। ਫਿਰ ਇਹ ਦੇਖਦੇ ਆ ਕਿ ਹਾਂਜੀ ਕਿਹਨੂੰ ਫਸਾਉਣਾ ਹੈ, ਕਿਹਨੂੰ ਬਚਾਉਣਾ ਹੈ। ਫਿਰ ਤਾਂ ਸਾਰੇ ਅਫਸਰ ਇਹ ਚੀਜ਼ਾਂ ਦੇਖਦੇ ਆ। ਪਰ ਗੱਲ ਉੱਥੇ ਹੀ ਹੈ ਦੇਖੋ ਦੋਸਤੋ, ਸਾਰੇ ਅਫਸਰ, ਸਾਰੇ ਲੀਡਰ, ਸਾਰੇ ਮੰਤਰੀ, ਹਰੇਕ ਬੰਦਾ ਕਰਪਟ ਨਹੀਂ ਹੁੰਦਾ, ਹਰੇਕ ਬੰਦਾ ਇਮਾਨਦਾਰ ਵੀ ਨਹੀਂ ਹੁੰਦਾ। ਹੁਣ ਭੁੱਲਰ ਵਰਗਿਆਂ ਦੇ ਘਰੋਂ ਜਦੋਂ ਇੰਨਾ ਕੁਝ ਮਿਲ ਰਿਹਾ ਹੈ, ਡੀਜੀਪੀ ਦਾ ਜਵਾਕ ਹੋਵੇ, ਡੀਜੀਪੀ ਨੇ ਵੀ ਸੋਚਿਆ ਵੀ ਚਲੋ ਇਹ ਤੋਂ ਕਿੱਥੇ ਇੰਟਰਵਿਊ ਨਿਕਲਣੀ ਆ ਭਾਈ, ਇਹ ਤੋਂ ਕਿੱਥੇ ਟੈਸਟ ਨਿਕਲਣਾ ਹੈ, ਇਹਨੂੰ ਡਾਇਰੈਕਟ ਡੀਐਸਪੀ ਭਰਤੀ ਕਰਾ ਜਾਂਦੇ ਆ, ਸਾਡੀ ਨਾਲੇ ਵੰਸ਼ ਚੱਲਦਾ ਰਹੂਗਾ, ਜਨਰੇਸ਼ਨ ਚੱਲਦੀ ਰਹੂਗੀ, ਬਾਅਦ ਦੇ ਵਿੱਚ ਫਿਰ ਆਈਪੀਐਸ ਵੀ ਪ੍ਰਮੋਟ ਹੋ ਗਏ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੁਣ ਪਤਾ ਲੱਗ ਰਹੀਆਂ ਨੇ ਕਿ ਤੁਸੀਂ ਆਪ ਦੇਖੋ ਬੰਦੇ ਦਾ ਕਿਰਦਾਰ ਜਿਹੜਾ ਉਹ ਕਦੋਂ ਪਤਾ ਲੱਗਦਾ ਦੋਸਤੋ? ਪਤਾ ਲੱਗਦਾ ਜਦੋਂ ਬੰਦੇ ਦੇ ਕੋਲ ਪਾਵਰ ਆ ਜੇ। ਉਹ ਕਹਿੰਦੇ ਆ ਕਿ Character of a person defines when, ਜਦੋਂ ਉਹਦੇ ਕੋਲ ਪਾਵਰ ਹੋਵੇ, when he or she is powerful, ਫਿਰ ਪਤਾ ਲੱਗਦਾ ਕਿ ਭਾਈ ਬੰਦੇ ਦੇ ਵਿੱਚ ਨਿਮਰਤਾ ਹੈ, ਬੰਦਾ ਕੀ ਕੀ ਕਰ ਸਕਦਾ ਹੈ, ਬੰਦਾ ਕਿਹੜੀਆਂ-ਕਿਹੜੀਆਂ ਲਿਮਟਾਂ ਕ੍ਰਾਸ ਕਰ ਸਕਦਾ ਹੈ। ਉਹ ਕਹਿੰਦੇ ਨੇ ਕਿ ਜਦੋਂ ਤੱਕ ਕਿਸੇ ਨੂੰ ਮੌਕਾ ਨਹੀਂ ਮਿਲਿਆ, ਉਦੋਂ ਤੱਕ ਸਾਰੇ ਸਹੀ ਹੁੰਦੇ ਨੇ। ਪਰ ਹੁਣ ਤੁਸੀਂ ਆਪ ਦੇਖੋ ਜੋ ਚੀਜ਼ਾਂ ਭੁੱਲਰ ਨੇ ਕੀਤੀਆਂ। ਹੋਰ ਇਸ ਦੇ ਵਿੱਚ ਸਭ ਤੋਂ ਵੱਡੀ ਅਪਡੇਟ ਤੁਹਾਨੂੰ ਦੋ ਤਿੰਨ ਚੀਜ਼ਾਂ ਦੱਸਾਂਗੇ, ਤਾਂ ਹੀ ਕਹਿ ਰਹੇ ਕਿ ਵੀਡੀਓ ਇਹ ਥੋੜੀ ਲੰਬੀ ਹੋ ਸਕਦੀ ਹੈ, ਪਰ ਸਾਰੀ ਐਂਡ ਤੱਕ ਦੇਖਿਓ। ਹੁਣ ਸੀਬੀਆਈ ਦੋਸਤੋ ਸ਼ਿਕੰਜਾ ਕਸਣ ਜਾ ਰਹੀ ਹੈ ਦੋ ਦਰਜਨ ਆਈਪੀਐਸ, ਆਈਏਐਸ, ਪੀਸੀਐਸ, ਪੀਪੀਐਸ ਇਹਨਾਂ ਦੇ ਉੱਪਰ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਜਿਹੜਾ ਮੰਡੀ ਗੋਬਿੰਦਗੜ੍ਹ ਦੇ ਵਿੱਚ ਇਹ ਕੰਮ ਚੱਲਦਾ ਸਕ੍ਰੈਪ ਵਾਲਾ, ਈਟੀਓ, ਡੀਟੀਓ ਕਿੰਨੇ ਰਲੇ ਹੁੰਦੇ ਨੇ, ਪਾਸਰ ਕਿਵੇਂ ਬਣਦੇ ਨੇ, ਕਿਵੇਂ ਰੁਪਿਆ ਲੈ ਕੇ ਕਢਾਉਂਦੇ ਆ ਪਰਚੀਆਂ ਲੈ ਲੈ ਕੇ, ਕਿਵੇਂ ਸੌ ਟਰੱਕਾਂ ਨੂੰ ਦਸ ਟਰੱਕ ਬਣਾ ਕੇ ਪੇਸ਼ ਕਰਦੇ ਨੇ। ਇਹਨਾਂ ਦੇ ਵਿੱਚ ਦੇਖੋ ਇਹ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਜ਼ਿਲ੍ਹੇ ਦੇ ਅਧਿਕਾਰੀ ਨੇ ਸੰਬੰਧਿਤ, ਉਹਨਾਂ ਤੋਂ ਬਿਨਾਂ ਤਾਂ ਨਹੀਂ ਨਾ ਇਹ ਇਕੱਲੇ ਭੁੱਲਰ ਨੇ ਕਰਾਤਾ ਉਹ ਸਾਰਾ ਕੁਝ। ਸੋ ਹੁਣ ਦੋਸਤੋ ਇਹ ਚੀਜ਼ ਕਨਫਰਮ ਹੋ ਚੁੱਕੀ ਹੈ, ਸੀਬੀਆਈ ਦੇ ਸੂਤਰਾਂ ਨੇ ਸਾਨੂੰ ਦੱਸਿਆ ਕਿ ਇਹਦੇ ਵਿੱਚ ਪੀਸੀਐਸ, ਪੀਪੀਐਸ, ਆਈਏਐਸ ਤੇ ਆਈਪੀਐਸ ਇਹ ਸਾਰੇ ਅਧਿਕਾਰੀ ਫਸਣਗੇ, ਇਹਨਾਂ ਨੂੰ ਸੰਮਣ ਕਰੂਗੀ CBI. PCS, PPS, IAS, IPS ਅਧਿਕਾਰੀਆਂ ਨੂੰ ਸੰਮਣ ਕਰਨ ਜਾ ਰਹੀ ਹੈ ਪੀਪੀਐਸ, ਜਿਨ੍ਹਾਂ ਦੀ ਗਿਣਤੀ ਦੋ ਦਰਜਨ ਦੇ ਕਰੀਬ ਹੈ। ਔਰ ਸਭ ਤੋਂ ਵੱਡੀ ਗੱਲ ਹੋਰ ਅਪਡੇਟ, ਡਿਸਟ੍ਰਿਕਟ ਜੁਡੀਸ਼ਰੀ ਦੇ ਜੱਜਾਂ ਨੂੰ ਵੀ ਰਡਾਰ ਤੇ ਰੱਖਿਆ ਸੀਬੀਆਈ ਨੇ। ਹੁਣ ਅਗਲਾ ਕੰਮ ਜੱਜਾਂ ਦੇ ਉੱਪਰ ਸ਼ਿਕੰਜਾ ਕੱਸਣਾ ਹੈ ਸੀਬੀਆਈ ਦਾ, ਇਹ ਸੂਤਰ ਸਾਨੂੰ ਦੱਸ ਰਹੇ ਨੇ, ਕਿਉਂਕਿ ਬਹੁਤ ਸਾਰੇ ਜੁਡੀਸ਼ਰੀ ਦੇ ਜੱਜ ਵੀ ਰਡਾਰ ਦੇ ਉੱਪਰ ਨੇ ਸੀਬੀਆਈ ਦੇ। ਤੁਹਾਨੂੰ ਦੱਸਿਆ ਸੀ ਇੱਕ ਰਿਪੋਰਟ ਦੇ ਵਿੱਚ ਕਿ ਇੱਕ ਬਦਲੀ ਹੋਈ ਸੀ, ਹੁਣ ਨਾਂ ਤਾਂ ਚਲੋ ਕੀ ਲੈਣਾ, ਇੱਕ ਬਦਲੀ ਹੋਈ ਸੀ ਇੱਕ ਜੱਜ ਦੀ, ਜੋ ਰਿਸ਼ਤੇਦਾਰ ਕਿਹਦਾ ਭੁੱਲਰ ਦਾ। ਉਹ ਬਦਲੀ ਨੂੰ ਜੋੜ ਕੇ ਦੇਖਿਆ ਜਾ ਰਿਹਾ ਸੀ ਭੁੱਲਰ ਵਾਲੇ ਮਾਮਲੇ ਦੇ ਨਾਲ। ਤੇ ਹੁਣ ਸੀਬੀਆਈ ਇਸ ਦੇ ਵਿੱਚ ਕੀ ਐਂਗਲ ਖੰਗਾਲ ਰਹੀ ਹੈ? ਸੀਬੀਆਈ ਕਹਿ ਰਹੀ ਹੈ ਜਾਂ ਸੋਚ ਰਹੀ ਹੈ ਜਾਂ ਵਾਚ ਕਰ ਰਹੀ ਹੈ ਅੱਗੇ ਵਾਸਤੇ ਕਿ ਕੀ ਭੁੱਲਰ ਦੇ ਉਸ ਰਿਸ਼ਤੇਦਾਰ ਦਾ ਕੋਈ ਲਿੰਕ ਸੀ ਕਿਸੇ ਕੰਮ ਦੇ ਨਾਲ, ਕੀ ਉਸਨੇ ਭੁੱਲਰ ਦਾ ਕੋਈ ਕੰਮ ਕਢਵਾਇਆ, ਕੀ ਉਸਨੇ ਭੁੱਲਰ ਦੇ ਨਾਲ ਕੋਈ ਮਿਲੀ ਭੁਗਤ ਕਰਕੇ ਕਿਸੇ ਕੇਸ ਨੂੰ ਸੌਰਟ ਆਊਟ ਕੀਤਾ, ਕੋਈ ਮਾਮਲਾ ਇੱਧਰ ਉੱਧਰ ਕੀਤਾ, ਕੀ ਦੋਨਾਂ ਦੇ ਵਿੱਚ ਗੱਲ ਹੁੰਦੀ ਸੀ, ਕੀ ਦੋਨਾਂ ਦੇ ਵਿੱਚ ਗੱਲਾਂ ਹੋਈਆਂ। ਉਹ ਮਾਮਲਾ ਜਾਂ ਉਹ ਬੰਦਾ ਉਹ ਬੰਦਾ ਸੀਬੀਆਈ ਦੀ ਰਡਾਰ ਦੇ ਉੱਪਰ ਹੋ ਸਕਦਾ ਹੈ ਚਰਚਾਵਾਂ ਨੇ, ਕਿਉਂਕਿ ਚਰਚਾਵਾਂ ਬਹੁਤ ਚੱਲ ਰਹੀਆਂ ਨੇ ਇਹ ਮਾਮਲੇ ਦੇ ਵਿੱਚ ਦੋਸਤੋ, ਬੜੇ ਲਪੇਟੇ ਜਾਣੇ ਨੇ, ਪਤਾ ਹੀ ਨਹੀਂ ਕਿਹਦਾ ਨੰਬਰ ਲੱਗ ਜਾਣਾ। ਜਿਹੜਾ ਸੋਚਦਾ ਹੋਊਗਾ ਕਿ ਭਾਈ ਆਪਾਂ ਤਾਂ ਬਚ ਗਏ, ਬਚਿਆ ਕੋਈ ਨਹੀਂ ਅਜੇ। ਇਹ ਤਾਂ ਸੀਬੀਆਈ ਲੇਅਰ ਬਾਈ ਲੇਅਰ ਜਦੋਂ ਕੰਮ ਖਿੱਚੂਗੀ, ਕੱਲੀ ਕੱਲੀ ਪਰਤ ਉਧੇੜੂ, ਫਿਰ ਪਤਾ ਲੱਗੂ ਕਿਹੜਾ ਇਸ ਦੇ ਵਿੱਚ ਫਸਿਆ, ਕਿਹੜਾ ਬਚਿਆ। ਹੁਣ ਇਹ ਵੱਡੀ ਅਪਡੇਟ ਆ ਜੱਜਾਂ ਵਾਲੀ। ਡਿਸਟ੍ਰਿਕਟ ਜੁਡੀਸ਼ਰੀ, ਦੁਬਾਰੇ ਮੈਂ ਤੁਹਾਨੂੰ ਦੱਸ ਦਿੰਦਾ, ਡਿਸਟ੍ਰਿਕਟ ਜੁਡੀਸ਼ਰੀ ਦੇ ਕਈ ਜੱਜ ਰਡਾਰ ਦੇ ਉੱਪਰ ਨੇ ਸੀਬੀਆਈ ਦੇ। ਹੁਣ ਤੁਸੀਂ ਦੇਖੋ, ਜੋ ਜੱਜਾਂ ਤੱਕ ਗੱਲ ਪਹੁੰਚੀ ਤਾਂ ਇਹ ਗੱਲ ਜਾ ਕਿੱਧਰ ਨੂੰ ਰਹੀ ਹੈ? ਕਿਹੋ ਕਿਹੋ ਜਿਹੇ ਮਾਮਲੇ ਸੌਰਟ ਆਊਟ ਕੀਤੇ ਹੋਣਗੇ ਇਹਨਾਂ ਨੇ, ਕਿੰਨੇ ਵੱਡੇ ਵੱਡੇ ਮਾਮਲੇ ਸੈੱਟ ਕੀਤੇ ਹੋਣਗੇ। ਬਹੁਤ ਜ਼ਿਆਦਾ ਦੋਸਤੋ ਗਰ ਪਿਆ ਗਰਕਿਆ ਪਿਆ ਕੰਮ। ਇਹ ਸਾਰਾ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋ ਜਾਊਗਾ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਇੱਕ ਜਿਹੜੀ ਤੀਜੀ ਅਪਡੇਟ ਹੋਰ ਆ ਰਹੀ ਹੈ। ਤੀਜੀ ਅਪਡੇਟ ਕੀ ਆ ਰਹੀ ਹੈ? ਇੱਕ ਅੱਧੇ ਦਿਨ ਦੇ ਵਿੱਚ ਹੀ ਈਡੀ ਦੀ ਐਂਟਰੀ ਹੋਣ ਵਾਲੀ ਹੈ, ਇਨਫੋਰਸਮੈਂਟ ਡਾਇਰੈਕਟੋਰੇਟ ਦੀ ਐਂਟਰੀ। ਤੁਸੀਂ ਸਮਝੋ ਕਿ ਹੋ ਹੀ ਗਈ ਹੈ ਇਨਡਾਇਰੈਕਟਲੀ ਤਾਂ, ਕਿਉਂਕਿ ਜਦੋਂ ਇੰਨਾ ਕੈਸ਼ ਰਿਕਵਰ ਹੋ ਜਾਂਦਾ ਨਾ, ਜਦੋਂ ਇੰਨੀ ਤੁਹਾਡੇ ਕੋਲ ਮਨੀ ਮਿਲ ਜਾਂਦੀ ਹੈ, ਜਦੋਂ ਡੀਏ ਦੇ ਕੇਸ ਬਣ ਜਾਂਦੇ ਆ, ਡਿਸਪ੍ਰੋਪੋਰਸ਼ਨੇਟ ਐਸੈਟ ਦੇ ਕੇਸ ਬਣ ਜਾਂਦੇ ਆ, ਨੈਕਸਟ ਜਿਹੜਾ ਇਸ ਦਾ ਕੰਮ ਹੁੰਦਾ ਉਹ ਹੁੰਦਾ ਈਡੀ ਦਾ। ਫਿਰ ਈਡੀ ਦੀ ਐਂਟਰੀ ਹੁੰਦੀ ਹੈ ਫਿਰ, ਕਿਉਂਕਿ ਗੱਲਾਂ ਕਿੱਥੇ ਤੱਕ ਚਲੀਆਂ ਗਈਆਂ, ਗੱਲਾਂ ਪੰਜਾਬ ਛੱਡੋ ਭਾਰਤ ਤੱਕ ਨਹੀਂ ਰਹੀਆਂ, ਗੱਲਾਂ ਤਾਂ ਦੋਸਤੋ ਦੁਬਈ ਤੱਕ ਵੀ ਚਲੀਆਂ ਗਈਆਂ, ਕੈਨੇਡਾ ਤੱਕ ਵੀ ਚਲੀਆਂ ਗਈਆਂ, ਆਸਟ੍ਰੇਲੀਆ ਤੱਕ ਵੀ ਚਲੀਆਂ ਗਈਆਂ। ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਕਿ ਦੁਬਈ ਦੇ ਵਿੱਚ ਦੋ ਤਿੰਨ ਹੋਟਲ ਵੀ ਲੀਜ਼ ਤੇ ਲਈ ਬੈਠਾ ਭੁੱਲਰ, ਉੱਥੇ ਕਹਿੰਦੇ ਇਹਦਾ ਭਤੀਜਾ ਸਾਰਾ ਕੁਝ ਸਾਂਭਦਾ, ਉਹ ਇਸ ਨੂੰ ਰੁਪਏ ਭੇਜਦਾ, ਜੋ ਉੱਥੋਂ ਬਚਦਾ, ਜੋ ਸੇਵਿੰਗ ਹੁੰਦੀ ਹੈ, ਜੋ ਬਿਜ਼ਨਸ ਚੱਲਦਾ, ਉਹੀ ਸਾਰਾ ਇਸ ਦਾ ਬਿਜ਼ਨਸ ਦੇਖਦਾ। ਹਾਲਾਂਕਿ ਅਸੀਂ ਕੋਈ ਪੁਸ਼ਟੀ ਨਹੀਂ ਕਰਦੇ ਚੀਜ਼ਾਂ ਦੀ, ਪਰ ਚਰਚਾਵਾਂ ਚੱਲ ਰਹੀਆਂ ਨੇ। ਇਹ ਸੂਤਰਾਂ ਤੋਂ ਕੋਲੋਂ ਜੋ ਜੋ ਉੱਗ ਸੁੱਗ ਮਾੜੀ ਮੋਟੀ ਮਿਲਦੀ ਹੈ, ਕਿਉਂਕਿ ਉਹ ਕਹਿੰਦੇ ਨਾ ਕਿ ਧੂੰਆਂ ਤਾਂ ਹੀ ਉੱਠਦਾ ਜੇ ਕਿਤੇ ਅੱਗ ਲੱਗੀ ਹੈ, ਬਿਨਾਂ ਅੱਗ ਤੋਂ ਤਾਂ ਦੋਸਤੋ ਧੂੰਆਂ ਵੀ ਨਹੀਂ ਉੱਠੂਗਾ। ਸੋ ਇਹ ਚੀਜ਼ਾਂ ਚੱਲ ਰਹੀਆਂ। ਕੋਈ ਕਹਿ ਰਿਹਾ ਕਿ ਦੋ ਫਲੈਟ ਵੀ ਨੇ ਦੁਬਈ ਦੇ ਵਿੱਚ, ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਸੂਤਰਾਂ ਦੇ ਮੁਤਾਬਕ। ਅਸੀਂ ਫੇਰ ਕਹਿ ਰਹੇ ਹਾਂ ਕਿ ਅਸੀਂ ਕੋਈ ਪੁਸ਼ਟੀ ਨਹੀਂ ਕਰਦੇ, ਪਰ ਇਹ ਗੱਲਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਤੇ ਦੂਜੀ ਗੱਲ, ਕੈਨੇਡਾ ਦਾ ਨਾਮ ਆ ਰਿਹਾ ਕਿ ਉੱਥੇ ਦੋ ਫਲੈਟ ਨੇ, ਉੱਥੇ ਕੋਈ ਕੰਮ ਹੈ, ਕੋਈ ਬਿਜ਼ਨਸ ਉੱਥੇ ਕੀ ਹੈ, ਆਸਟ੍ਰੇਲੀਆ ਦੇ ਵਿੱਚ ਕੀ ਹੈ, ਸਾਨੂੰ ਨਹੀਂ ਪਤਾ ਕੀ ਹੈ ਭਾਈ, ਇਹ ਤਾਂ ਭੁੱਲਰ ਨੂੰ ਪਤਾ ਹੋਊਗਾ ਜਾਂ ਫਿਰ ਸੀਬੀਆਈ ਨੂੰ ਪਤਾ ਹੋਊਗਾ। ਜਦੋਂ ਹੁਣ ਸੀਬੀਆਈ ਅਧਿਕਾਰਤ ਤੌਰ ਤੇ ਜਿਸ ਦਿਨ ਪ੍ਰੈਸ ਕਾਨਫਰੰਸ ਕਰੂ, ਜਿਸ ਦਿਨ ਕੋਈ ਬਾਈਟ ਦਊ ਮੀਡੀਆ ਨੂੰ, ਸੀਬੀਆਈ ਦੇ ਅਫਸਰ ਜਦੋਂ ਮੂਹਰੇ ਆਉਣਗੇ, ਉਦੋਂ ਫਿਰ ਸਾਰੇ ਕਿਤੋਂ ਝੱਗ ਉੱਠ ਜਾਣੀ ਹੈ। ਉਦੋਂ ਪਤਾ ਲੱਗੂ ਫਿਰ ਕਿ ਜਿਹੜਾ ਤੁਸੀਂ ਕੁਝ ਸੋਚਦੇ ਸੀ ਇਹ ਤਾਂ ਕਰੋੜਾਂ ਕਰੋੜਾਂ ਨਹੀਂ, ਇਹ ਤਾਂ ਪਤਾ ਨਹੀਂ ਸੈਂਕੜੇ ਕਰੋੜਾਂ ਤੱਕ ਕੰਮ ਚੱਲਿਆ ਹੋਇਆ ਦੋਸਤੋ। ਹੁਣ ਆ ਜਾਂਦੇ ਆਪਾਂ ਅਗਲੀ ਗੱਲ ਤੇ। ਈਡੀ ਦੀ ਐਂਟਰੀ ਇੱਥੇ ਹੀ ਦੇਖ ਲਓ ਤੁਸੀਂ, ਕਨਫਰਮ ਹੋ ਗਈ ਹੈ। ਜਦੋਂ ਡੀਏ ਦੇ ਕੇਸ ਪੈ ਗਏ। ਤੇ ਜਦੋਂ ਫਿਰ ਬਾਹਰਲੀਆਂ ਇਨਵੈਸਟਮੈਂਟਾਂ ਆ ਜਾਣ, ਮਨੀ ਲਾਂਡਰਿੰਗ, ਉਹ ਚੀਜ਼ਾਂ ਇਹਨੂੰ ਕਹਿੰਦੇ ਆ ਫਿਰ ਐਨਫੋਰਸਮੈਂਟ ਡਾਇਰੈਕਟੋਰੇਟ ਦੀ ਐਂਟਰੀ। ਹੁਣ ਈਡੀ ਦਾ ਮਾਰਿਆ ਤਾਂ ਦੋਸਤੋ ਵੱਡੇ ਵੱਡੇ ਬੰਦੇ ਜਿਹੜੇ ਆ ਉਹ ਦਾਅ ਨਹੀਂ ਝੱਲਦੇ। ਬਹੁਤ ਤੁਸੀਂ ਪਿੱਛੇ ਝਾਤੀ ਮਾਰ ਕੇ ਦੇਖੋ ਬੈਕਗ੍ਰਾਉਂਡ ਦੇ ਵਿੱਚ ਥੋੜਾ ਜਿਹਾ, ਈਡੀ ਨੇ ਕਿੰਨਾ ਕਿੰਨਾ ਨੂੰ ਸੱਦਿਆ ਹੋਇਆ, ਕਿੰਨਾ ਕਿੰਨਾ ਦੇ ਉੱਪਰ ਈਡੀ ਦਾ ਸਕੰਜਾ ਹੈ, ਤੇ ਉਹ ਲੋਕ ਕਿੱਥੇ ਨੇ ਅੱਜ? ਤਾਂ ਹੁਣ ਭੁੱਲਰ ਦੇ ਮਾਮਲੇ ਦੇ ਵਿੱਚ ਨਿੱਤ ਨਵੇਂ ਖੁਲਾਸੇ ਹੋ ਰਹੇ ਨੇ। ਸਭ ਤੋਂ ਵੱਡੀ ਗੱਲ ਇੱਕ ਹੋਰ ਜਿਹੜੀ ਗੱਲ ਤੁਹਾਨੂੰ ਦੱਸ ਦਈਏ, ਕਿਰਸਾਨੂ ਦਲਾਲ ਦੀ, ਹਾਕੀ ਦਾ ਪਲੇਅਰ ਹੋਵੇ ਤੇ ਉਹ ਇਕੱਲਾ ਹਾਕੀ ਦਾ ਪਲੇਅਰ ਨਹੀਂ ਸੀ ਦੋਸਤੋ, ਉਹ ਤਾਂ ਫਿਰ ਠੱਗੀ ਠੋਰੀ ਦਾ ਵੀ ਪਲੇਅਰ ਸੀ, ਉਹ ਤਾਂ ਫਰਾਡਗਿਰੀ ਦਾ ਵੀ ਪਲੇਅਰ ਸੀ, ਚਾਰ ਸੌ ਵੀਹ ਦਾ ਵੀ ਪਲੇਅਰ ਸੀ। ਕਿਉਂ? ਕਿਉਂਕਿ ਉਹਨੇ ਜਿਹੜੇ ਕੰਮ ਕਰਾਏ ਨੇ, ਜੋ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ, ਸੋਰਸਸ ਦੇ ਕੋਲੋਂ ਜੋ ਜਾਣਕਾਰੀ ਆਈ ਹੈ ਕਿ ਕਿਸ ਦੇ ਉੱਪਰ ਚਿੱਟੇ ਦਾ ਕੇਸ ਪਾਉਣਾ ਹੈ, ਕਿਸੇ ਦੀ ਫਾਈਲ ਕੋਈ ਰੱਦ ਕਰਨੀ ਹੈ, ਕਿਸ ਦੇ ਉੱਪਰ ਝੂਠਾ ਪਰਚਾ ਪਾਉਣਾ ਹੈ, ਇਹ ਕੰਮ ਵੀ ਕਿਰਸਾਨੂ ਕਰਦਾ ਰਿਹਾ। ਕਿਸੇ ਨੂੰ ਚਿੱਟੇ ਚੋਂ ਕਢਾਉਣਾ ਹੈ, ਕਿਸੇ ਨੂੰ ਝੂਠੇ ਪਰਚੇ ਚੋਂ ਕਢਾਉਣਾ ਹੈ, ਕਿਸੇ ਦੀ ਕੋਈ ਸੈਟਿੰਗ ਕਰਾਉਣੀ ਹੈ। ਝੂਠੇ ਪਰਚੇ ਦਾ ਕੀ ਕਢਾ ਲੂਗਾ ਕਿਰਸਾਨੂ? ਜਿਹੜਾ ਆਪ ਹੀ ਝੂਠਾ ਹੈ ਉਹ ਝੂਠੇ ਪਰਚੇ ਨੂੰ ਥੋੜੀ ਹੱਥ ਪਾਊਗਾ। ਝੂਠੇ ਪਰਚੇ ਕਰਵਾਉਣੇ, ਚਿੱਟੇ ਚਿੱਟਾ ਪਾ ਦੇਣਾ ਕਿਸ ਤੇ, ਅਸੀਂ ਕਹਿ ਨਹੀਂ ਦਿੰਦੇ ਕਿ ਉਹ ਫਲਾਣੇ ਨੂੰ ਫੜ ਲਿਆ ਜੀ, ਇੰਨੇ ਗ੍ਰਾਮ ਰਿਕਵਰ ਹੋ ਗਿਆ, ਇੰਨੀ ਰਿਕਵਰੀ ਹੋ ਗਈ। ਇਹੋ ਜਿਹੇ ਕੰਮ ਕਰਦਾ ਰਿਹਾ ਕਿਰਸਾਨੂ। ਤੇ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਟਰਾਂਸਫਰਾਂ, ਜਿਹੜੀਆਂ ਲੋਕ ਅੱਜ ਕੱਲ੍ਹ ਕਹਿੰਦੇ ਨਾ ਕਿ ਜੀ ਲੀਡਰ ਦੇ ਕੋਲੇ ਜਾਓ, ਮੰਤਰੀ ਦੇ ਕੋਲੇ ਜਾਓ, ਉੱਥੇ ਆ ਕੇ ਟਰਾਂਸਫਰ ਹੋਊਗੀ, ਇਹ ਟਰਾਂਸਫਰਾਂ ਵੀ ਕਰਾਉਂਦਾ ਰਿਹਾ ਹੈਗਾ ਕਿਰਸਾਨੂ, ਪੋਸਟਿੰਗਾਂ ਕਰਾਉਂਦਾ ਰਿਹਾ ਹੈ। ਲਾਈਜ਼ਨਿੰਗ ਆ ਨਾ, ਫਿਰ ਲਾਈਜ਼ਨਰ ਹੈ, ਦੇਖੋ ਲਾਈਜ਼ਨਿੰਗ ਕਿੱਥੇ ਕਿੱਥੇ ਇਸਨੇ ਕੀਤੀ ਹੋਊਗੀ, ਇਹ ਹੁਣ ਤੁਸੀਂ ਆਪ ਦੇਖੋ। ਪਤਾ ਨਹੀਂ ਕਿੰਨੇ ਮਾਮਲੇ ਨੇ, ਕਿੰਨੇ ਲੋਕਾਂ ਦਾ ਘਰ ਪੱਟਿਆ ਹੋਣਾ, ਕਿਉਂਕਿ ਗਰੀਬ ਵਿਚਾਰਾ ਕੋਈ ਵੀ ਜਿਹਨੇ ਕੋਈ ਰੁਪਿਆ ਦਊਗਾ ਤੰਗ ਹੋ ਕੇ ਦਊਗਾ ਨਾ, ਸੌਖਾ ਤਾਂ ਕੋਈ ਰੁਪਿਆ ਨਹੀਂ ਦਊਗਾ। ਸੌਖਿਆਂ ਦੇ ਕੋਲ ਤਾਂ ਇਹ ਜਾਣਗੇ ਵੀ ਕਿਉਂ। ਦੂਜੀ ਗੱਲ, ਹੁਣ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸ ਰਿਹਾ, ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਕਈ ਮੌਜੂਦ ਕਈ ਮੰਤਰੀ, ਕਈ ਸਾਬਕਾ ਮੰਤਰੀ, ਕਈ ਵਿਰੋਧੀ ਧਿਰ ਦੇ ਆਗੂ, ਕਈ ਇਸੇ ਸਰਕਾਰ ਦੇ ਆਗੂ, ਇਹਨਾਂ ਦੇ ਪੀਆਂ ਦਾ ਪੀਏ ਜਿਹੜੇ ਹੁੰਦੇ ਨੇ, ਪਰਸਨਲ ਅਸਿਸਟੈਂਟ ਜਿਹੜੇ ਇਹਨਾਂ ਦੇ ਪੀਏਜ਼ ਹੁੰਦੇ ਨੇ, ਉਹਨਾਂ ਦੇ ਨਾਲ ਡਾਇਰੈਕਟ ਟੱਚ ਦੇ ਵਿੱਚ ਸੀ ਕਿਰਸਾਨੂ। ਕਈਆਂ ਦੇ, ਸਾਰਿਆਂ ਦੇ ਨਹੀਂ ਅਸੀਂ ਕਹਿ ਰਹੇ, ਕਈਆਂ ਦੇ ਹੈ। ਉਹ ਕਈ ਕਿਹੜੇ ਨੇ? ਉਹ ਕਈਆਂ ਦੇ ਨਾਮ ਚਲੋ ਛੱਡੋ, ਉਹ ਵੀ ਆਉਣ ਵਾਲੇ ਸਮੇਂ ਤੇ ਛੱਡਦੇ ਆ ਸਾਰੀ ਗੱਲ। ਪਤਾ ਤਾਂ ਸਭ ਨੂੰ ਹੈ, ਕਿਉਂਕਿ ਜਿਹੜਾ ਫਿਰ ਚੋਰ ਹੁੰਦਾ ਨਾ, ਪਤਾ ਤਾਂ ਉਹਨੂੰ ਹੁੰਦਾ ਹੈ ਜਿਹਨੂੰ ਕਹਿ ਨਹੀਂ ਦਿੰਦੇ ਕਿ ਮੱਥਾ ਠਣਕਦਾ, ਬਹੁਤ ਸਾਰੇ ਲੀਡਰਾਂ ਦਾ ਮੱਥਾ ਠਣਕ ਰਿਹਾ ਕਿ ਭਾਈ ਸਾਨੂੰ ਨਾ ਹੁਣ ਕਿਤੇ ਭੱਜਣਾ ਪੈ ਜੇ ਘਰੋਂ। ਇਹ ਸਾਰੀਆਂ ਗੱਲਾਂ ਜਿਹੜੀਆਂ ਤੁਹਾਨੂੰ ਦੱਸ ਰਿਹਾ, ਸਾਰਿਆਂ ਦੇ ਪੀ ਕਈਆਂ ਦੇ ਇਹਨਾਂ ਦੇ ਵਿੱਚੋਂ ਪੀਏਜ਼ ਦੇ ਨਾਲ ਡਾਇਰੈਕਟ ਚੈਟ ਪਈ ਹੈ, ਡਾਇਰੈਕਟ ਕਾਲ ਪਈ ਹੈ। ਕੋਈ ਪੁਰਾਣੇ ਲੀਡਰਾਂ ਦੇ ਵੀ, ਕੋਈ ਪੁਰਾਣੀਆਂ ਸਰਕਾਰਾਂ ਦੇ ਵੇਲੇ ਪ੍ਰਿੰਸੀਪਲ ਸਕੱਤਰ ਦਾ ਵੀ ਗੱਲ ਚੱਲ ਰਹੀ ਹੈ ਕਿ ਕਿਸਾਨੂ ਤਾਂ ਜੀ ਉੱਥੋਂ ਤੱਕ ਵੀ ਚਲਾ ਗਿਆ। ਇੰਨਾ ਜ਼ਿਆਦਾ ਤਕੜਾ ਪਲੇਅਰ ਕਿਸਾਨੂ। ਹੁਣ ਤੁਸੀਂ ਆਪ ਹਿਸਾਬ ਲਾਓ ਕਿ ਜੇ ਕਿਸਾਨੂ ਐਡਾ ਤਕੜਾ ਪਲੇਅਰ ਹੈ ਤਾਂ ਕਿੱਥੇ ਕਿੱਥੇ ਸੈਟਿੰਗ ਇਸਨੇ ਕੀਤੀ ਹੈ, ਕਿੱਥੇ ਕਿੱਥੇ ਤੱਕ ਇਹ ਗਿਆ ਹੋਊਗਾ। ਡੀਏ ਦੇ ਕੇਸ ਬਾਰੇ ਪਹਿਲਾਂ ਤੁਹਾਨੂੰ ਦੱਸਤਾ, ਈਡੀ ਦੀ ਐਂਟਰੀ ਤੁਹਾਨੂੰ ਦੱਸਤੀ, ਜੱਜਾਂ ਦਾ ਐਂਗਲ ਤੁਹਾਨੂੰ ਦੱਸਤਾ ਕਿ ਜੱਜ ਵੀ ਰਡਾਰ ਦੇ ਉੱਪਰ ਨੇ, ਤੇ ਦੂਜੇ ਪਾਸੇ ਦੋ ਦਰਜਨ P C S, P P S, I A S, I P S ਅਧਿਕਾਰੀ ਰਡਾਰ ਦੇ ਉੱਪਰ ਨੇ। ਤੇ ਉਸ ਤੋਂ ਬਾਅਦ ਤੁਸੀਂ ਆਪ ਸੋਚੋ, ਪਰਤ ਦਰ ਪਰਤ ਜਦੋਂ ਇਹ ਮਾਮਲਾ ਖੁੱਲੂਗਾ ਦੋਸਤੋ, ਹੋਸ਼ ਉਡਾ ਦੂਗਾ ਲੋਕਾਂ ਦੇ। ਇੱਥੋਂ ਤੱਕ ਸਾਡਾ ਭ੍ਰਿਸ਼ਟਾਚਾਰ ਜਿਹੜਾ, ਇੱਥੋਂ ਤੱਕ ਸਾਡਾ ਤੰਤਰ ਭ੍ਰਿਸ਼ਟ ਹੋ ਚੁੱਕਿਆ। ਹੁਣ ਲੋਕਰਾਂ ਦੀ ਗੱਲ ਆਪਾਂ ਕਰਦੇ ਹੁੰਨੇ ਆ ਕਿ ਲੋਕਰ ਭਾਈ ਕਿਹਨੂੰ ਚਾਹੀਦੇ ਹੁੰਦੇ ਨੇ? ਲੋਕਰ ਆਮ ਬੰਦੇ ਨੂੰ ਚਾਹੀਦੇ ਹੁੰਦੇ ਨੇ, ਜਿਹਨੂੰ ਡਰ ਹੁੰਦਾ ਵਿਚਾਰੇ ਨੂੰ, ਕੋਈ ਮੇਰੇ ਕੋਲ ਚਾਰ ਛਿੱਲੜ ਨੇ, ਕੋਈ ਚਾਰ ਮੇਰੇ ਕੋਲ ਦੁਕਾਨ ਹੈ, ਕੋਈ ਘਰ ਹੈ, ਇਹਦੇ ਡਾਕੂਮੈਂਟ ਰੱਖਦਾ, ਕੋਈ ਚੋਰ ਨਾ ਕਿਤੇ ਆ ਜਾਏ। ਅੱਜ ਕੱਲ੍ਹ ਤੁਸੀਂ ਦੇਖ ਹੀ ਰਹੇ ਹੋ ਲਾਅ ਐਂਡ ਆਰਡਰ ਦੀ ਸਥਿਤੀ। ਇਹੋ ਜਿਹੇ ਲੋਕਾਂ ਨੂੰ ਕਿੱਥੋਂ ਲੋਕਰ ਦੀ ਲੋੜ ਪੈ ਗਈ, ਜਿਨ੍ਹਾਂ ਦੇ ਘਰ ਦੇ ਬਾਹਰ ਦਸ ਦਸ ਸਿਕਿਉਰਿਟੀ ਗਾਰਡ ਬੈਠੇ ਨੇ, ਜਿਨ੍ਹਾਂ ਦੇ ਘਰ ਦੇ ਬਾਹਰ ਰੋਜ਼ ਜਿਹੜੀ ਹੈ ਪੀਸੀਆਰ ਦੀਆਂ ਗੱਡੀਆਂ ਖੜੀਆਂ ਨੇ, ਇਹਨਾਂ ਨੂੰ ਲੋਕਰਾਂ ਦੀ ਕੀ ਲੋੜ ਪੈ ਗਈ? ਇਹਨਾਂ ਦੇ ਘਰੇ ਚੋਰ ਕਿਵੇਂ ਵੜ ਜਾਊਗਾ? ਪਰ ਗੱਲ ਹੁਣ ਤੁਸੀਂ ਆਪ ਹੀ ਹਿਸਾਬ ਲਾਓ, ਪਤਾ ਨਹੀਂ ਕਿਹੜੇ ਕਿਹੜੇ ਰਿਸ਼ਤੇਦਾਰਾਂ ਦੇ ਨਾਂ। ਇੱਕ ਹੋਰ ਵੀ ਗੱਲ ਤੁਹਾਨੂੰ ਦੱਸ ਦੀ, ਇਸ ਦੇ ਵਿੱਚ ਐਂਗਲ ਇਹ ਵੀ ਹੈ, ਕਹਿੰਦੇ ਕਈ ਬਿਊਰੋਕਰੈਟਾਂ ਦੇ ਨਾਂ ਤੇ ਵੀ ਪ੍ਰਾਪਰਟੀਆਂ ਪਈਆਂ, ਭੁੱਲਰ ਦੇ ਕੋਲ ਡਾਕੂਮੈਂਟ ਪਏ ਨੇ। ਉਹੀ ਗੱਲ ਹੁੰਦੀ ਹੈ ਨਾ ਕਿ ਕਿਸੇ ਨੂੰ ਕਾਣਾ ਕਰ ਲੈਣਾ, ਇਹਨੂੰ ਕਹਿੰਦੇ ਆ ਕਿ ਕੱਲ ਨੂੰ ਜੇ ਆਪ ਫਸਾਂਗੇ, ਜੇ ਕੋਈ ਮੂਹਰਲਾ ਬੋਲਣ ਲੱਗੂ, ਉਹਨੂੰ ਦਿਖਾ ਦਾਂਗੇ, ਭਾਈ ਦੇਖ ਲੈ ਤੇਰਾ ਵੀ ਨਾਂ ਸਾਡੇ ਕੋਲ ਹੈ। ਇੱਥੇ ਮੈਂ ਤੁਹਾਨੂੰ ਗੱਲ ਕਰਦਾ ਸੀ ਕਿ ਸੀਬੀਆਈ ਔਰ ਸਟੇਟ ਦੀ ਜਿਹੜੀ ਏਜੰਸੀ ਆ ਉਹਦੇ ਵਿੱਚ ਕੀ ਫਰਕ ਹੈ। ਹੁਣ ਸਪੋਜ਼ ਕਰੋ ਜੇ ਕੋਈ ਇੱਥੋਂ ਦੇ ਹੀ ਪੰਜਾਬ ਦੀ ਬਿਊਰੋਕਰੈਟ ਦੇ ਨਾਂ ਤੇ ਘਰ ਹੋਵੇ, ਨਾਂ ਦੇ ਉਹਦੇ ਪ੍ਰਾਪਰਟੀ ਹੋਵੇ, ਭੁੱਲਰ ਦੇ ਕੋਲ ਡਾਕੂਮੈਂਟ ਹੋਣ, ਤੇ ਉਹੀ ਕੱਲ ਨੂੰ ਕੋਈ ਸਿੱਟ ਦਾ ਮੈਂਬਰ ਹੋ ਜੇ, ਕੀ ਉਹ ਕਾਰਵਾਈ ਕਰੂ? ਜਮਾ ਵੀ ਨਹੀਂ ਕਰੂ। ਪਤਾ ਉਹਨੂੰ ਕਿ ਭੁੱਲਰ ਮੇਰਾ ਵੀ ਕੁਝ ਰੱਖੀ ਬੈਠਾ। ਸੋ ਇਹੀ ਚੀਜ਼ਾਂ ਦੋਸਤੋ ਹੁਣ ਚੱਲ ਰਹੀਆਂ ਨੇ, ਹੁਣ ਇਹੀ ਚੀਜ਼ਾਂ ਦੇ ਉੱਪਰ ਕੰਮ ਕੀਤਾ ਜਾ ਰਿਹਾ। ਜਿਹੜੇ ਤੁਹਾਨੂੰ ਅੱਜ ਅਪਡੇਟ ਦਿੱਤੇ ਨੇ, ਹੁਣ ਦੋਨਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਜਿਹੜੀ ਪੁੱਛਗਿੱਛ ਹੋਣੀ ਹੈ, ਫਿਰ ਕੋਈ ਝੂਠ ਜਿਹੜਾ ਇੱਕ ਦੂਜੇ ਨੂੰ ਬੋਲਦਾ ਹੋਊ ਜਾਂ ਕੋਈ ਗਲਤ ਮਲਤ ਦੱਸਦਾ ਹੋਣਾ, ਉਹ ਵੀ ਕਲੀਅਰ ਹੋ ਜਾਊਗਾ। ਜੱਜਾਂ ਵਾਲੀ ਗੱਲ ਤੁਹਾਨੂੰ ਦੱਸਤੀ, ਤੇ ਹੋਰ ਜਿਹੜੇ I P S, I S, P C S, P P S ਇਹਨਾਂ ਦੇ ਬਾਰੇ ਦੱਸਤਾ। ਦੁਬਈ ਦੇ ਵਿੱਚ ਜਿਹੜੀਆਂ ਚਰਚਾਵਾਂ ਨੇ, ਕੈਨੇਡਾ ਨੂੰ ਲੈ ਕੇ ਚਰਚਾਵਾਂ, ਆਸਟ੍ਰੇਲੀਆ ਨੂੰ ਲੈ ਕੇ ਚਰਚਾਵਾਂ, ਕਿਉਂਕਿ ਫਿਰ ਇਹ ਇਹ ਤਾਂ ਫਿਰ ਅੰਪਾਇਰ ਬਣਾਉਂਦੇ ਨੇ ਨਾ, ਇਹਨੂੰ ਪਤਾ ਲੱਗ ਜਾਂਦਾ ਕਿ ਕੋਈ ਚੱਕਰ ਨਹੀਂ, ਸਾਨੂੰ ਕਿਹੜਾ ਪੁੱਛਣਾ ਕਿਸੇ ਨੇ, ਅਸੀਂ ਕਿਹੜਾ ਆਮ ਬੰਦੇ ਆ, ਅਸੀਂ ਤਾਂ ਪਾਵਰਫੁਲ ਬੰਦੇ ਆ, ਮੂਹਰੇ ਜਿਪਸੀ ਚੱਲਦੀ ਐ, ਮਗਰ ਜਿਪਸੀ ਚੱਲਦੀ ਐ, ਸਾਡਾ ਕਿਹੜਾ ਰਾਹ ਰੋਕੂ।
ਪਰ ਰਾਹ ਤਾਂ ਫਿਰ ਦੋਸਤੋ ਜਦੋਂ ਪਰਮਾਤਮਾ ਕੁਦਰਤ ਜਦੋਂ ਇਹ ਸਾਹਮਣੇ ਸਭ ਕੁਝ ਹੋ ਜਾਂਦਾ ਨਾ, ਉਹੀ ਗੱਲ ਹੈ ਕਿ ਤਾਂ ਤਿੰਨ ਸੌ ਸੱਠ ਦਾ ਗੇੜ ਹੈ, ਜ਼ੀਰੋ ਤੋਂ ਚੱਲੋਗੇ ਐਂਡ ਤੇ ਜ਼ੀਰੋ ਤੇ ਹੀ ਆਉਂਗੇ, ਜਿੱਥੇ ਮਰਜ਼ੀ ਤੁਰਦੇ ਫਿਰਦੇ ਰਹੋ, ਸਭ ਕੁਝ ਇੱਥੇ ਹੀ ਹੈ, ਕਿਸੇ ਨੇ ਕੁਝ ਬਾਅਦ ਚੋਂ ਨਹੀਂ ਦੇਖਿਆ। ਹੁਣ ਤੁਸੀਂ ਆਪ ਸੋਚੋ, ਜਿਹਦੀ ਬੰਦੇ ਦੀ ਰਿਟਾਇਰਮੈਂਟ ਦੋ ਹਜ਼ਾਰ ਸਤਾਈ ਦੇ ਵਿੱਚ ਹੋਣੀ ਹੋਵੇ, ਸਾਲ ਡੇਢ ਸਾਲ ਰਹਿ ਗਿਆ, ਉਹ ਵੀ ਸੋਚਦਾ ਹੋਣਾ ਕਿ ਕਿੱਥੇ ਅੜ ਗਏ, ਕਿਉਂਕਿ ਡੀਏ ਦੇ ਕੇਸਾਂ ਦੇ ਵਿੱਚ ਸੱਤ ਤੋਂ ਦਸ ਸਾਲ ਤੱਕ ਦੀ ਜੇਲ੍ਹ ਵੀ ਹੁੰਦੀ ਹੈ, ਸਜ਼ਾ ਵੀ ਹੁੰਦੀ ਹੈ, ਜੇ ਮਾਮਲੇ ਪੂਰੀ ਸਪਸ਼ਟ ਤਰੀਕੇ ਦੇ ਨਾਲ ਕੀਤੇ ਜਾਣ। ਹੁਣ ਤੁਸੀਂ ਦੇਖੋ ਕਿਰਸਾਨੂ ਕਿਹੋ ਜਿਹੇ ਕੰਮ ਕਰਦਾ ਰਿਹਾ, ਕਿਸ ਤੇ ਝੂਠੀ ਐਫ ਆਈ ਆਰ ਕਰਾਉਣੀ ਹੈ, ਕਿਸ ਤੇ ਚਿੱਟਾ ਪਾਉਣਾ ਹੈ, ਬਕਾਇਦਾ ਇਹ ਚੀਜ਼ਾਂ ਜਿਹੜੀਆਂ ਸੋਰਸਸ ਦੇ ਕੋਲੋਂ ਸਾਨੂੰ ਪਤਾ ਲੱਗੀਆਂ ਨੇ ਕਿ ਇਹੋ ਜਿਹਾ ਕੁਝ ਵੀ ਹੁੰਦਾ ਰਿਹਾ। ਕਿਹੜੇ ਬੰਦੇ ਨੂੰ ਫੜ ਕੇ ਝੂਠਾ ਪਰਚਾ ਪਾਉਣਾ, ਫਿਰ ਬਾਅਦ ਦੇ ਵਿੱਚ ਉਹਦੀ ਸੈਟਿੰਗ ਕਰਾ ਦੇਣੀ ਹੈ। ਕਿਉਂ? ਕਿਉਂਕਿ ਰੁਪਏ ਤਾਂ ਬਣ ਗਏ ਨਾ। ਫਿਰ ਕਿਰਸਾਨੂ ਕਹਿੰਦਾ ਵੀ ਐਂ ਹੁੰਦਾ ਸੀ ਕਿ ਦੱਸੋ ਭਾਈ ਜੇ ਤੁਹਾਡੇ ਤੋਂ ਕੋਈ ਕੰਮ ਹੁੰਦਾ ਨਹੀਂ ਹੁੰਦਾ ਤਾਂ ਮੈਂ ਕਰਾ ਦਿੰਦਾ। ਇਹ ਤਾਂ ਇਹੋ ਜਿਹੇ ਬੰਦੇ ਲੱਭਦੇ ਫਿਰਦੇ ਹੁੰਦੇ ਸੀ ਜਿਹੜੇ ਇਹੋ ਜਿਹੇ ਦਲਾਲ ਨੇ, ਜਿਵੇਂ ਦਲਾਲ ਕੋਈ ਪ੍ਰਾਪਰਟੀ ਲਈ ਤੁਸੀਂ ਕਹਿ ਨਹੀਂ ਦਿੰਦੇ ਕਿ ਭਾਈ ਫਲਾਣੀ ਮੈਨੂੰ ਰਿਕੁਆਇਰਮੈਂਟ ਆ, ਥ੍ਰੀ ਬੀ ਐਚ ਕੇ portion ਚਾਹੀਦਾ, ਮੈਨੂੰ ਫਲੈਟ ਲੱਭ ਦੇ, ਉਹ ਲੱਭਦਾ ਨਾ ਫਿਰ ਸਾਰੀਆਂ ਸੁਸਾਇਟੀਆਂ ਜਾ ਕੇ। ਇਹ ਤਾਂ ਉਵੇਂ ਸਾਰੇ ਪਿੰਡ ਪਿੰਡ ਸ਼ਹਿਰ ਸ਼ਹਿਰ ਦੇ ਵਿੱਚ ਜਾ ਕੇ ਬੰਦੇ ਲੱਭਦੇ ਫਿਰਦੇ ਸੀ ਕਿਰਸਾਨੂ ਵਰਗੇ ਲੋਕ ਤਾਂ, ਕਿ ਕਿਹਨੂੰ ਅੜਾਈਏ, ਕਿਹੜਾ ਅੜਿਆ, ਐਂ ਰੁਪਇਆ ਇਕੱਠਾ ਕਰਦੇ ਸੀ। ਕਈ ਕੀ ਕੰਮ ਤਾਂ ਕਹਿੰਦੇ ਪ੍ਰਿੰਸੀਪਲ ਸਕੱਤਰ ਤੱਕ ਲੈਵਲ ਤੱਕ ਹੋਏ ਨੇ। ਉਸ ਸਮੇਂ ਦੇ ਕੋਈ ਪ੍ਰਿੰਸੀਪਲ ਸਕੱਤਰਾਂ ਦੇ ਨਾਂ ਵੀ ਸਾਹਮਣੇ ਆ ਰਹੇ ਨੇ, ਚਰਚਾਵਾਂ ਨੇ, ਅਸੀਂ ਪੁਸ਼ਟੀ ਨਹੀਂ ਕੋਈ ਕਰਦੇ, ਇਹ ਸਾਰੀਆਂ ਚਰਚਾਵਾਂ ਚੱਲ ਰਹੀਆਂ ਕਿਉਂਕਿ ਖਲਾਰਾ ਪੈ ਚੁੱਕਿਆ। ਸਿੱਧੀ ਜੀ ਗੱਲ ਆ ਦੋਸਤੋ, ਖਲਾਰਾ ਬਹੁਤ ਵੱਡਾ ਪੈ ਚੁੱਕਿਆ। ਇਹਨੂੰ ਇਕੱਠਾ ਕਰੂ ਫਿਰ ਸੀਬੀਆਈ ਕਰੂ, ਕੱਲੀ ਕੱਲੀ ਚੀਜ਼ ਕਰਕੇ। ਜਿੱਦਾਂ ਸੀਬੀਆਈ ਨੇ ਅਧਿਕਾਰਤ ਤੌਰ ਤੇ ਸਾਰੀਆਂ ਚੀਜ਼ਾਂ ਦੀ ਪੁਸ਼ਟੀ ਕੀਤੀ, ਉਦੋਂ ਫਿਰ ਸਾਰਿਆਂ ਦੇ ਮੂੰਹ ਅੱਡੇ ਰਹਿ ਜਾਣੇ ਆ ਕਿ ਅੱਛਾ ਯਾਰ ਇਸ ਤਰ੍ਹਾਂ ਵੀ ਹੋ ਗਿਆ। ਸੋ ਦੋਸਤੋ ਇਹ ਸਾਰਾ ਕੁਝ ਜੇ ਡਿਟੇਲ ਤੁਹਾਨੂੰ ਦਿੱਤੀ ਹੈ, ਤੁਹਾਨੂੰ ਡੀਏ ਦੀ ਐਫ ਆਈ ਆਰ ਵੀ ਦਿਖਾ ਦਿੰਦੇ ਆ, ਤੁਹਾਨੂੰ ਜਿਹੜਾ ਭੁੱਲਰ ਦੇ ਹੁਣ ਚੌਦਾਂ ਦਿਨ ਹੋ ਰਹੇ ਅੰਦਰ ਰਹੂਗਾ ਨਿਆਂਇਕ ਹਿਰਾਸਤ ਦੇ ਵਿੱਚ, ਉਦੋਂ ਫਿਰ ਕਿਰਸਾਨੂ ਵੀ ਨਾਲ ਹੋਊਗਾ ਰਿਮਾਂਡ ਤੇ, ਕਿਰਸਾਨੂ ਤੇ ਇਹਨੂੰ ਸਾਹਮਣੇ ਬਿਠਾਉਣਗੇ, ਇਹ ਸਾਰਾ ਕੁਝ ਹੋਊਗਾ। ਸੋ ਲਾਈਜ਼ਨਿੰਗ, ਟਰਾਂਸਫਰਾਂ ਕਰਾਉਣੀਆਂ, ਪੋਸਟਿੰਗਾਂ ਕਰਾਉਣੀਆਂ, ਇਹ ਸਾਰਾ ਕੁਝ ਕਿਰਸਾਨੂ ਕਰਦਾ ਰਿਹਾ ਹੈਗਾ। ਜੱਜਾਂ ਤੱਕ ਗੱਲ ਚਲੀ ਗਈ ਹੈ ਦੋਸਤੋ, ਤੁਸੀਂ ਆਪ ਦੇਖ ਲਓ। ਆਉਣ ਵਾਲੇ ਸਮੇਂ ਦੇ ਵਿੱਚ ਜੋ ਜੋ ਡਿਵੈਲਪਮੈਂਟ ਹੁੰਦੀ ਹੈ ਤੁਹਾਨੂੰ ਕੱਲੀ ਕੱਲੀ ਦੱਸਾਂਗੇ। ਮੈਨੂੰ ਇਜਾਜ਼ਤ ਦਿਓ, ਧੰਨਵਾਦ।